ਕੀ ਫਤਿਹ। ਅਸੀਂ ਆਪਣੇ ਲੀਡਰਾਂ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ 2023 ਦੇ ਵਿੱਚ ਵੀ ਸਾਡੀਆਂ ਵੀਡੀਓ ਵੇਖ ਲਓ, ਇਹ 250 ਕਿੱਲਾ ਸਾਡਾ ਜਿਹੜਾ ਬਰਬਾਦ ਹੋ ਗਿਆ ਸੀ। ਇੱਥੇ ਕੋਈ ਦਰਿਆਈ ਪਾਣੀ ਨਹੀਂ ਆਉਂਦਾ, ਕੋਈ ਹੜ੍ਹ ਵਾਲਾ ਪਾਣੀ ਨਹੀਂ ਆਉਂਦਾ। ਇਹ ਤਕਰੀਬਨ 10 ਪਿੰਡਾਂ ਦਾ ਪਾਣੀ ਜੋ ਬਾਰਿਸ਼ ਦਾ ਪਾਣੀ ਆ, ਨੀਵੇਂ ਥਾਂ ਇਕੱਠਾ ਹੁੰਦਾ ਆ। ਆਹ ਚਾਰ ਚੁਫੇਰੇ ਵੀਡੀਓ ਚੱਲ ਰਹੀ ਆ, ਤੁਸਾਂ ਵੇਖ ਲੈਣੀ ਆ। 250 ਏਕੜ ਆ ਤੇ ਝੋਨਾ ਬਿਲਕੁਲ ਲੱਗਾ, ਖਾਦਾਂ ਪੈ ਗਈਆਂ, ਸਾਰਾ ਹੀ ਖਰਚਾ ਹੋ ਚੁੱਕਾ ਏ ਤੇ ਇਸ ਟਾਈਮ ਬਿਲਕੁਲ ਜਿਹੜਾ ਇਹ ਖਤਮ ਹੋ ਚੁੱਕਾ ਆ, ਕਿਉਂਕਿ ਹਰ ਸਾਲ ਸਾਡੇ ਨੂੰ ਮਾਰ ਪੈਂਦੀ ਆ। ਤੇ ਸਾਡੀਆਂ ਸਰਕਾਰ ਕੋਈ ਵੀ ਆਉਂਦੀ, ਕਾਂਗਰਸ ਦੀ, ਅਕਾਲੀਆਂ ਦੀ, ਆਮ ਆਦਮੀ, ਸਾਡੀ ਕੋਈ ਗੱਲ ਨਹੀਂ ਸੁਣਦੀ। ਅਸੀਂ ਬੇਨਤੀ ਕਰਨੀ ਚਾਹੁੰਦੇ ਆ ਵੀ ਆਹ ਸਾਰਾ ਇਲਾਕਾ ਵੇਖ ਕੇ, 250 ਕਿੱਲਾ ਭੈਣੀ ਗੁਰਮੁਖ ਸਿੰਘ ਦੀ ਪੈਲੀ ਆਉਂਦੀ ਆ ਔਰ 150 ਦੇ ਕਰੀਬ ਸੂਰਵਿੰਡ ਦੀ ਪੈਲੀ ਆ, ਤੇ ਇਹਦਾ ਮੁਆਵਜ਼ਾ ਦਿੱਤਾ ਜਾਵੇ, ਗਿਰਦਾਵਰੀ ਕਰਾਈ ਜਾਵੇ ਤੇ ਜਿਹੜਾ ਨਾਲੇ ਦਾ ਪ੍ਰਬੰਧ ਆ ਪਾਣੀ ਦਾ, ਉਹ ਕੀਤਾ ਜਾਵੇ। ਆਹ ਸਾਡੇ ਕੋਲ ਕਾਗਜ਼ ਵੀ ਹੈਗੇ ਆ, ਆਹ ਕਾਗਜ਼ ਆ, ਇਹਦੇ ਉੱਤੇ 2017 ਦੇ ਵਿੱਚ ਵੀ ਜਿਹੜੀ ਕਾਰਵਾਈ ਹੋਈ ਸੀ, ਪਰ ਹੁਣ ਵੀ ਇਹ ਕਾਗਜ਼ ਬਣੇ ਆ, NOC ਮਿਲੀ ਲਾਹੌਰ ਰੋਡ ਦੀ, ਪਰ ਇਹਨਾਂ ਕਰਕੇ ਜਿਹੜੇ ਲੀਡਰ ਆ, ਇਹ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਇਹ ਆਪਣਾ ਸਾਡਾ ਨਲਾ ਨਹੀਂ ਨਿਕਲਣ ਦੇਣ ਡਏ। ਇਹਦੇ ਵਿੱਚ ਕਾਗਜ਼ NOC, ਤਿੰਨਾਂ ਮੈਂਬਰਾਂ ਦੀ ਕਮੇਟੀ ਬਣਾਈ ਸੀ, ਬੈਜ ਪਾਇਆ ਸੀ, ਉਹ ਹੈਗਾ ਵਾ। 10 ਪਿੰਡਾਂ ਦਾ ਰੈਜੂਲੇਸ਼ਨ ਆ ਵੀ ਇਹ ਪਾਣੀ ਦਾ ਕੋਈ ਨਿਕਾਸ ਕੀਤਾ ਜਾਵੇ। ਕਾਗਜ਼ ਪੱਤਰ ਬਿਲਕੁਲ ਬਣਿਆ ਵਾ, ਓਕੇ ਆ, ਪਰ ਕੋਈ ਮਹਿਕਮਾ ਵੀ ਜਿਹੜਾ ਇਹਦੇ ਵਿੱਚ ਸਾਥ ਨਹੀਂ ਦੇ ਰਿਹਾ, ਨਾ ਸਰਕਾਰਾਂ ਹੀ ਸਾਥ ਦੇ ਰਹੀਆਂ ਵਾ। ਅਸੀਂ ਬੇਨਤੀ ਕਰਦੇ ਆ ਕਿ ਸਰਕਾਰਾਂ ਨੂੰ, ਮਹਿਕਮੇ ਨੂੰ ਸਾਡੀ ਇਹ ਕਾਰਵਾਈ ਕਰਕੇ ਇਹਨੂੰ ਨਲੇ ਨੂੰ ਕੱਢ ਕੇ ਤੇ ਕਸੂਰ ਨਾਲੇ ਵਿੱਚ ਪਾਇਆ ਜਾਵੇ, ਕਿਉਂਕਿ ਇੱਥੇ ਹਰ ਸਾਲ ਮਾਰ ਪੈਂਦੀ ਆ। ਇਹ ਕੋਈ ਮਾਰ ਦਰਿਆਈ ਪਾਣੀ ਦੀ ਨਹੀਂ ਆ। ਤੇ ਜਦੋਂ ਬਾਰਿਸ਼ ਪੈਂਦੀ, 10 ਪਿੰਡਾਂ ਦਾ ਪਾਣੀ ਆ ਖੜਾ ਹੁੰਦਾ ਵਾ। ਮੈਂ ਕੈਮਰਾਮੈਨ ਨੂੰ ਆਖੂੰਗਾ ਚਾਰ ਚੁਫੇਰੇ, ਚਾਰ ਚੁਫੇਰੇ ਭੈਣੀ ਤੱਕ। ਇਹ ਸੂਰਵਿੰਡੋਂ ਵੀਡੀਓ ਬਣ ਰਹੀ ਆ, ਮਗਰ ਤੁਹਾਨੂੰ ਭੈਣੀ ਵੀ ਨਜ਼ਰ ਆਵੇਗੀ। ਉਹ ਵੇਖ ਲਓ ਚਰੀ ਦੇ ਕਿੰਨੇ ਕਿੰਨੇ ਪੱਤ ਨੰਗੇ ਆ, ਤਕਰੀਬਨ 10 ਫੁੱਟ ਚੜ੍ਹੀ ਸੀ ਉਹ। ਤੇ ਇਸ ਬੰਨੇ ਵੇਖ ਲਓ, 250 ਏਕੜ ਜ਼ਮੀਨ ਹੈ ਜਿਹੜੀ ਹਰ ਸਾਲ ਖਰਾਬ ਹੁੰਦੀ ਆ। ਤੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਜੇ ਕੋਈ ਸਾਡੇ ਕਾਰਵਾਈ ਤੇ ਅਗਲਾ ਜਿਹੜਾ ਸੰਘਰਸ਼ ਹੋਰ ਤੇਜ਼ ਹੋਊਗਾ। ਪੰਜਾਬ ਸਰਕਾਰ ਮੁਰਦਾ
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੈਣ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਰੈਣ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਸੀਂ ਇਹ ਬੇਨਤੀ ਕਰਦੇ ਫੇਰ ਦੁਬਾਰਾ, ਆ ਕੈਮਰਾਮੈਨ ਨੂੰ ਮੈਂ ਆਖੂੰਗਾ ਆ ਕੇ ਸਾਰੀਆਂ ਚਿੱਠੀਆਂ ਵਿਖਾ ਦਈਏ, ਇੱਕ ਵਾਰੀ ਮੇਰੇ ਲਾਗੇ ਆਵੇ ਜੋ ਰੈਜੂਲੇਸ਼ਨ।
ਉਦੋਂ ਅਗਲੇ ਬੰਨੇ ਡੀਸੀ ਸਾਹਿਬ ਨੇ ਜਿਹੜਾ ਇਹਨਾਂ ਨੂੰ ਕੀਤਾ ਸੀ ਨਿਸ਼ਾਨਦੇਹੀ ਵਾਸਤੇ, ਉਹ ਚਿੱਠੀ ਜੇ। ਅਗਲੇ ਬੰਨੇ ਜਿਹੜਾ ਬੈਚ ਭਾਇਆ ਸੀ ਤਿੰਨਾਂ ਦਾ, ਜਿਹਦੇ ਵਿੱਚ ਆ ਕਾਰਜਕਾਰੀ ਇੰਜੀਨੀਅਰ ਡਰੇਨ ਵਿਭਾਗ ਤਰਨਤਾਰਨ, ਕਾਰਜਕਾਰੀ ਇੰਜੀਨੀਅਰ ਮੰਡੀ ਬੋਰਡ ਤਰਨਤਾਰਨ, ਬਲਾਕ ਵਿਕਾਸ ਪੰਚਾਇਤ ਅਫਸਰ ਭਿੱਖੀਵਿੰਡ, ਇਹ ਤਿੰਨਾਂ ਦਾ ਬੈਚ ਬੈਠਾ ਸੀ ਤੇ ਇਹਨਾਂ ਦੀ ਰਿਪੋਰਟ ਆ ਆਈ ਆ ਵੀ ਇਹ ਨਾਲਾ ਬਣਨਾ ਚਾਹੀਦਾ ਵਾ। ਉਸ ਤੋਂ ਅੱਗੇ ਆਹ ਵੇਖੋ, ਜਿਸ ਤਰ੍ਹਾਂ ਉਦੋਂ ਬਾਅਦ ਨਿਸ਼ਾਨਦੇਹੀ ਹੋਈ ਆ, ਉਹਦੀ ਰਿਪੋਰਟ ਆ ਸਾਡੇ ਕੋਲੇ। ਆਹ ਵੀ ਨਿਸ਼ਾਨਦੇਹੀ ਦੀ ਲਾਹੌਰ ਰੋਡ ਦੀ ਰਿਪੋਰਟ ਆ। ਤੇ ਆਹ ਜਿਹੜਾ ਇਹਨਾਂ ਪਟਵਾਰੀ ਨੇ ਲਿਖ ਕੇ ਦਿੱਤਾ ਸੀ ਵੀ ਨਿਸ਼ਾਨਦੇਹੀ ਹੋ ਗਈ ਆ ਤਕਰੀਬਨ, ਉਹਦਾ ਜਿਹੜਾ ਸਾਰਾ ਹਵਾਲਾ ਦਿੱਤਾ ਵਾ ਵੀ ਇਹ ਤੇ ਕਾਰਵਾਈ ਕੀਤੀ ਜਾਵੇ। ਉਸ ਤੋਂ ਅੱਗੇ ਸਾਡਾ 10 ਪਿੰਡਾਂ ਦਾ ਰੈਜੂਲੇਸ਼ਨ ਆ, 10 ਪਿੰਡਾਂ ਨੇ ਰੈਜੂਲੇਸ਼ਨ ਪਾਸ ਕਰਕੇ ਦਿੱਤਾ ਹੈ ਵੀ ਇਹ ਰੈਜੂਲੇਸ਼ਨ ਦੇ ਹਿਸਾਬ ਨਾਲ ਇਹ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ। ਅਸੀਂ ਇੰਨੀਆਂ ਹੀ ਬੇਨਤੀਆਂ ਕਰਦੇ ਹਾਂ ਸਰਕਾਰ ਨੂੰ, ਭਗਵੰਤ ਮਾਨ ਨੂੰ ਵੀ। ਪਹਿਲੀ ਗੱਲ ਤੇ ਭਗਵੰਤ ਮਾਨ ਨੂੰ ਫੋਨ ਕਰਦੇ ਹਾਂ ਇਹਦੇ ਰਾਹੀਂ, ਮੀਡੀਆ ਰਾਹੀਂ, ਵੀ ਜੋ ਸਾਨੂੰ ਆ ਪੰਜ ਮੈਂਬਰੀ ਕਮੇਟੀ ਨੂੰ ਟਾਈਮ ਦਿੱਤਾ ਜਾਵੇ ਤੇ ਸਾਡੇ ਦੁੱਖ ਸੁਣੇ ਜਾਣ। ਇਹ ਵੀਡੀਓ ਵੇਖ ਕੇ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ 5 ਮਿੰਟ, 7 ਮਿੰਟ ਪੰਜ ਮੈਂਬਰੀ ਕਮੇਟੀ ਨੂੰ ਟਾਈਮ ਦਿੱਤਾ ਜਾਵੇ, ਸਾਡਾ ਦੁੱਖ ਸੁਣਿਆ ਜਾਵੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।